ਮਨਿੰਦਰ ਨੇ।
ਇਹ ਭਾਵੇਂ ਜੋਗਿੰਦਰ ਹੋਵੇ ਜਾਂ ਸੁਰਿੰਦਰ ਹੋਵੇ, ਮੈਂ ਪ੍ਰਭਾਵਿਤ ਨਹੀਂ ਹੋਣਾ। ਹਾਂ ਕਾਕਾ ਜੀ, ਕਿੱਥੇ ਤੱਕ ਪੜ੍ਹੇ ਹੋ ਤੁਸੀਂ?
ਹੈਦਰਾਬਾਦ ਤੱਕ ਪੜ੍ਹਿਆ ਜੀ।
ਹੈਦਰਾਬਾਦ।
ਹਾਂਜੀ ਹਾਂਜੀ, ਅੱਧੀ ਪੜ੍ਹਾਈ ਇਹਨਾਂ ਨੇ ਇੱਥੇ ਕੀਤੀ ਹੈ ਤੇ ਬਾਕੀ ਦੀ ਹੈਦਰਾਬਾਦ।
ਭਾਰ ਕਿੰਨਾ ਹੈ ਤੁਹਾਡਾ?
ਤੁਹਾਡੇ ਚ ਰਿਸ਼ਤਾ ਕਰਨ ਤੋਂ ਪਹਿਲਾਂ ਲਾੜੇ ਦਾ ਭਾਰ ਵੀ ਤੋਲਦੇ ਨੇ ਜੀ?
ਪਾਪਾ, ਰਿਸ਼ਤਾ ਕਰਨ ਵੇਲੇ ਭਾਰ ਕੌਣ ਪੁੱਛਦਾ ਹੈ?
ਕੰਮ ਕੀ ਕਰਦੇ ਹੋ ਤੁਸੀਂ?
ਆਮ ਕੈਪਟਨ।
ਆਰਮੀ 'ਚ?
ਨਾ ਨਾ, ਭੰਗੜੇ ਦਾ।
ਸਿਹਤ ਦੇਖ ਕੇ ਤਾਂ ਤੁਹਾਡੀ ਲੱਗਦਾ ਹੈ ਕਿ ਤੁਸੀਂ ਰੌਲਾ ਹੀ ਪਾ ਸਕਦੇ ਹੋ, ਭੰਗੜਾ ਕਿਵੇਂ ਪਾ ਲੈਂਦੇ ਹੋ?
ਪਾਪਾ, ਤੁਸੀਂ ਇਹਨਾਂ ਨੂੰ ਜ਼ਲੀਲ ਕਰ ਰਹੇ ਹੋ।
ਜੇ ਰਿਸ਼ਤਾ ਗਲਤ ਹੋ ਗਿਆ ਤਾਂ ਸਾਰੇ ਸ਼ਹਿਰ ਨੇ ਮੈਨੂੰ ਜ਼ਲੀਲ ਕਰਨਾ ਹੈ। ਲੋਕਾਂ ਨੂੰ ਕੀ ਕਹਾਂਗਾ ਕਿ ਲਾੜਾ ਲੁੱਡੀਆਂ ਪਾਉਂਦਾ ਹੈ?
ਪਰ ਪਾਪਾ, ਭੰਗੜੇ ਦਾ ਕੈਪਟਨ ਹੋਣਾ ਕੋਈ ਛੋਟੀ ਗੱਲ ਨਹੀਂ।
ਅੱਛਾ, ਮੈਂ ਕਿਸੇ ਭੰਗੜੇ ਵਾਲੇ ਨੂੰ ਤਨਖਾਹ ਮਿਲਦੀ ਤਾਂ ਦੇਖੀ ਨਹੀਂ ਹੈ ਅੱਜ ਤੱਕ।
ਹੂੰ।
ਕਾਕਾ ਜੀ, ਤੁਹਾਡੇ ਬਸ ਦਾ ਕੰਮ ਨਹੀਂ ਹੈ, ਕਿਸੇ ਹੋਰ ਨੂੰ ਭੇਜੋ।
ਪਰ ਮੈਂ ਵਿਆਹ ਇਹਨਾਂ ਨਾਲ ਹੀ ਕਰਾਉਣਾ ਹੈ।
ਮੈਂ ਗੱਲਬਾਤ ਬਾਰੇ ਕਹਿ ਰਿਹਾ, ਕਿਸੇ ਵੱਡੇ ਨੂੰ ਭੇਜੇ।
ਪਰ ਇਹਦੇ ਤਾਂ ਮੰਮੀ ਡੈਡੀ ਵੀ ਨਹੀਂ ਹੈਗੇ ਪਾਪਾ।
ਅੱਛਾ, ਓ ਹੋ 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 ਹੋ।
ਹੂੰ।
ਕੀ ਹੋਇਆ ਸੀ ਉਹਨਾਂ ਨੂੰ?
ਮੰਮੀ ਜੀ ਦਾ ਕਤਲ ਹੋ ਗਿਆ ਸੀ ਜੀ।
ਤੇ ਡੈਡੀ?
ਉਹਨਾਂ ਨੂੰ ਫਿਰ ਫਾਂਸੀ ਹੋ ਗਈ।
ਮੁੰਡਾ ਚੰਗੇ ਖਾਨਦਾਨ ਦਾ ਲੱਗਦਾ ਹੈ। ਇਹ ਰੀਤ ਉੱਥੇ ਹੀ ਬੰਦ ਹੋ ਗਈ ਸੀ ਕਿ ਅੱਗੇ ਵੀ ਚੱਲੂ?